ਪੰਕਜ਼ ਦਾਸ ਮਹਾਰਾਜ ਜੀ ਕਾ। ਬੋਲੀਏ ਸ੍ਰੀ ਸਤਿਗੁਰ ਬਾਬਾ ਲਾਲ ਦਿਆਲ ਮਹਾਰਾਜ ਕੀ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਸ਼੍ਰੀ ਬਾਲਕ ਦਾਸ ਮਹਾਰਾਜ ਕੀ।
ਤੁਸੀਂ ਜੁੜੇ ਹੋ ਜੀ KALANAUR POST NEWS ਨਾਲ। ਇਸ ਟਾਈਮ ਖੜੇ ਆਪਾਂ ਕਲਾਨੌਰ ਦੇ ਸੀਤਾ ਰਾਮ ਆਸ਼ਰਮ ਵਿਖੇ, ਜਿੱਥੇ ਸਵਾਮੀ ਪੰਕਜ ਦਾਸ ਜੀ, ਜੋ ਕਿ ਕਲਾਨੌਰ ਦੇ ਵਿੱਚ ਇੱਕ ਅਲੱਗ ਹੀ ਨੂਰ ਦਾ ਸੰਤ, ਸਾਰੀ ਕਲਾਨੌਰ ਦੀ ਸੰਗਤ ਨੂੰ ਆਪਣੇ ਮਗਰ ਲਗਾਇਆ ਸੀਗਾ। ਅੱਜ ਵੀ ਉਹ ਭਾਵੇਂ ਬ੍ਰਹਮਲੀਨ ਹੋ ਗਏ ਨੇ, ਪਰ ਕਲਾਨੌਰ ਦੀ ਸੰਗਤ ਦੇ ਮਨਾਂ ਦੇ ਵਿੱਚ ਅੱਜ ਵੀ ਉਹ ਉਸੇ ਰੂਪ ਦੇ ਵਿੱਚ ਬਿਰਾਜਮਾਨ ਨੇ। ਉਹਨਾਂ ਦਾ ਮੰਦਿਰ ਬਣਿਆ ਹੋਇਆ ਸੀਤਾ ਰਾਮ ਆਸ਼ਰਮ, ਜਿੱਥੇ ਮਤਲਬ ਮਹਾਰਾਜ ਬਾਲਕ ਦਾਸ ਜੀ ਸੇਵਾ ਕਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਉਂਦੇ ਆ। ਅੱਜ ਉਹਨਾਂ ਦਾ ਜਨਮ ਦਿਨ ਆ ਮਹਾਰਾਜ ਪੰਕਜ ਦਾਸ ਜੀ ਦਾ, ਤੇ ਦੇਖੋ ਕਿਸ ਤਰ੍ਹਾਂ ਮੰਦਿਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਲੋਕ ਭਜਨ ਗਾ ਰਹੇ ਨੇ, ਬਾਬਾ ਲਾਲ ਜੀ ਦੇ ਭਜਨ ਗਾ ਰਹੇ ਨੇ, ਗੁਣਗਾਨ ਕਰ ਰਹੇ ਨੇ। ਆਪਾਂ ਮਹਾਰਾਜ ਬਾਲਕ ਦਾਸ ਜੀ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਵੀ ਕਿਸ ਤਰ੍ਹਾਂ ਦਾ ਪ੍ਰੋਗਰਾਮ ਚੱਲ ਰਿਹਾ ਤੇ ਕੀ ਕੀ ਕਰ ਰਹੇ ਨੇ, ਅੱਜ ਦੇ ਪ੍ਰੋਗਰਾਮ ਤੇ ਕੀ ਕੀ ਇੰਤਜ਼ਾਮ ਕੀਤੇ ਗਏ ਨੇ। ਬਣੇ ਰਹੋ KALANAUR POST NEWS ਨਾਲ। ਗੱਲਬਾਤ ਕਰਾਉਂਦੇ ਆ ਇੱਥੋਂ ਦੇ ਮਹਾਰਾਜ ਜੋ ਬਾਲਕ ਦਾਸ ਜੀ ਨੇ ਗੱਲ। महाराज, आज जन्मदिन मनाया जा रहा है महाराज पंकज दास जी का, क्या क्या प्रोग्राम, कैसे कैसे किया जा रहा है?
श्री सीताराम जी महाराज की जय। श्री सतगुरुदेव भगवान की जय। लोकाभिरामं रणरंगधीरं राजीवनेत्रं रघुवंशनाथ कारुण्यरूपं करुणाकरं तं श्रीरामचंद्रं शरणं प्रपद्ये। आज महाराज श्री का जन्म दिहाड़ा बड़ी श्रद्धा के नाल मनाया जा रहा है। सारी संगत को महाराज जी की जन्म दिहाड़ा की लख लख बधाई हो, लख लख बधाई हो।
ਜੈਕਾਰਾ ਮਹਾਰਾਜ ਪੰਕਜ ਦਾਸ ਜੀ ਮਹਾਰਾਜ ਜੀ ਦਾ।
क्या क्या प्रोग्राम किए जा रहे हैं इसमें?
आज के महाराज जी के जन्म दिहाड़ा के लक्ष्य में मतलब लंगर लगाया जा रहा है, आइसक्रीम का लंगर है और महाराज जी के लक्ष्य में वो केक भी मतलब वो करेंगे।
जैसे लोग भजन गायन कर रहे हैं।
हाँ, भजन मंडली भी, सभी भजन मंडली से महाराज जी को निहाल कर रहे हैं। उनकी खुशी में सभी आनंद ले रहे हैं।
महाराज, जैसे साधु संत आते थे पहले, इस बार भी पहुंचे हुए हैं?
साधु संत इस बार आएंगे, अभी लेट हैं, आना है, सभी आएंगे लेट।
हमारे साथ और भी मौजूद हैं, ਗੱਲਬਾਤ कर लेते हैं। ਸਰ, ਕੀ ਨਾਮ ਜੀ?
ਮੇਰਾ ਨਾਮ ਜੀ ਅਸ਼ਵਨੀ ਸ਼ਰਮਾ ਜੀ।
ਇਹ ਜੋ ਅੱਜ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਮਹਾਰਾਜ ਪੰਕਜ ਦਾਸ ਜੀ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਕਿਸ ਤਰੀਕੇ ਨਾਲ?
ਸਾਡੇ ਕਲਾਨੌਰ ਦੇ ਬੜੇ ਵੱਡੇ ਭਾਗ ਸੀ ਜੀ। ਮਹਾਰਾਜ ਸ੍ਰੀ ਪੰਕਜ ਦਾਸ ਜੀ ਜਦੋਂ ਤਪੋ ਭੂਮੀ ਬਾਬਾ ਲਾਲ ਸਥਾਨ ਤੇ ਆਏ, ਸਾਨੂੰ ਉਹਨਾਂ ਦਾ ਸੰਗ ਕਰਨ ਦਾ ਮੌਕਾ ਮਿਲਿਆ। ਪੁਰਾਣੇ ਭਗਤ ਸਾਡੇ ਸਿਆਲ ਜੀ, ਅਰੋੜਾ ਜੀ, ਬਿੱਲਾ ਮਹਾਜਨ ਜੀ, ਇਸ ਤੋਂ ਇਲਾਵਾ ਹੋਰ ਵੀ ਬੜੇ ਭਗਤ ਜੀ, ਮੈਂ ਸਾਰਿਆਂ ਨਾਂ ਕੀ ਬੋਲਣੇ ਨੇ, ਜੋ ਉਹਨਾਂ ਦੀ ਸੰਗਤ ਕੀਤੀ, ਸਾਨੂੰ ਇਹਨਾਂ ਦੇ ਵਿੱਚ ਇੱਕ ਇਹੋ ਜਿਹੀ ਰੂਹ ਦੇ ਵਿੱਚ ਦਰਸ਼ਨ ਹੋਏ ਕਿ ਸ਼ਾਇਦ ਉਹ ਸੁਪਨਾ ਬਣ ਗਏ ਜੀ। ਅਸੀਂ ਉਹਨਾਂ ਦੀ ਸੰਗਤ ਕਾਫੀ ਕੀਤੀ, ਉਹਨਾਂ ਨਾਲ ਯਾਤਰਾ ਵੀ ਕੀਤੀਆਂ। ਤਪੋ ਭੂਮੀ ਬਾਬਾ ਲਾਲ ਸਥਾਨ ਤੇ ਉਹਨਾਂ ਨੇ ਇਹੋ ਜਿਹੇ ਪ੍ਰੋਗਰਾਮ ਬਣਾਏ ਜੀ, ਜਿਹੜੇ ਇੱਕ ਸੁਪਨਾ ਬਣ ਕੇ ਰਹਿ ਗਏ ਜੀ। ਉਹਨਾਂ ਦੀ ਯਾਦ ਜਿਹੜੀ ਦਿਲਾਂ ਵਿੱਚ ਵਸ ਗਈ ਹੈ ਜੀ, ਕਦੇ ਵੀ ਨਹੀਂ ਭੁਲਾਈ ਜਾ ਸਕਦੀ। ਐਡੇ ਉੱਚ ਕੋਟੀ ਸੰਤ, ਕੋਈ ਭੇਦਭਾਵ ਨਹੀਂ, ਕੋਈ ਕਿਸੇ ਦੇ ਨਾਲ ਪੱਖਪਾਤ ਨਹੀਂ, ਕੋਈ ਪਾਰਟੀ ਬਾਜੀ ਨਹੀਂ, ਸਿਰਫ ਬਾਬਾ ਲਾਲ ਜੀ ਦਾ ਨਾਮ ਔਰ ਰਾਮ ਜੀ ਦੀ ਭਗਤੀ, ਇਹੋ ਸਿਖਾਉਂਦੇ ਸਨ ਸਾਨੂੰ।
ਮਤਲਬ ਆਪਣਾ ਹੋਰ ਵੀ ਉੱਥੇ ਬਹੁਤ ਸੰਗਤ ਆਏ ਸੀਗੇ, ਉਹਨਾਂ ਤੋਂ ਪਹਿਲਾਂ ਵੀ ਆਏ, ਉਹਨਾਂ ਤੋਂ ਬਾਅਦ ਵੀ ਆਏ। ਇਦਾਂ ਲੱਗਿਆ ਵੀ ਉਹਨਾਂ ਵਰਗੀ ਰੂਹ ਕੋਈ ਦੁਬਾਰਾ ਆਈ?
ਸੰਤ ਸਾਰੇ ਸਾਰੇ ਸਤਿਕਾਰਯੋਗ ਹੁੰਦੇ ਆ। ਸੰਤਾਂ ਜਿਹਨੂੰ ਬਾਣਾ ਹੀ ਪਾ ਲਿਆ, ਸਾਰੇ ਸੰਤ ਉੱਚ ਕੋਟੀ ਦੇ ਹੁੰਦੇ ਨੇ, ਲੇਕਿਨ ਮਹਾਰਾਜ ਪੰਕਜ ਦਾਸ ਜੀ ਦਾ ਰੂਪ ਜਿਹੜਾ ਆ, ਇਲਾਹੀ ਰੂਪ ਸੀ ਜੀ, ਪੂਰਨ ਬ੍ਰਹਮ ਗਿਆਨੀ। ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ, ਉਹਨਾਂ ਨੂੰ ਪਤਾ ਜੀ। ਅੱਜ ਜਿੰਨੀ ਵੀ ਸੰਗਤ ਆਈ ਹੈ ਜੀ, ਇਹ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਇੱਥੇ ਪਹੁੰਚੇ ਨੇ। ਬਾਕੀ ਬਾਲਕ ਦਾਸ ਮਹਾਰਾਜ ਜੀ ਉਹਨਾਂ ਦੇ ਬੜੇ ਸ਼ਿਸ਼, ਵਧੀਆ ਸ਼ਿਸ਼ ਨੇ, ਉਹਨਾਂ ਦੇ ਸਾਰੇ ਜਿਹੜੇ ਨਾਂ ਨੂੰ ਅੱਗੇ ਤੋਰਨ ਵਾਸਤੇ ਇਹ ਸਾਰੇ ਪ੍ਰੋਗਰਾਮ ਕਰ ਰਹੇ ਨੇ ਜੀ। ਅਸੀਂ ਤੇ ਬੜੇ ਖੁਸ਼ ਹਾਂ ਜੀ। ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਸਹਿਯੋਗ ਦਿਆ ਕਰੋ। ਬਾਕੀ ਆਸ਼ਰਮ ਬੜਾ ਸੁੰਦਰ ਬਣਿਆ ਜੀ, ਬੜੇ ਵਧੀਆ ਪ੍ਰਬੰਧ ਨੇ। ਮਹਾਰਾਜ ਆਏ ਗਿਆਂ ਨੂੰ ਚਾਹ ਪਾਣੀ, ਲੰਗਰ ਪਾਣੀ ਸਾਰਿਆਂ ਨੂੰ ਮਿਲਦਾ ਜੀ।
महाराज जी, प्रोग्राम जो शाम तक चलेगा?
शाम तक।
और जो लोग अभी तक नहीं पहुंचे, उनको क्या मैसेज देना चाहोगे?
वो शाम तक आ जाएंगे सभी।
सभी आ जाएंगे।
सभी।
एक जगह।
हाँ जी। बोलिए श्री सतगुरुदेव भगवान की जय।
ਸੋ ਇਹ ਸਨ ਇੱਥੋਂ ਦੇ ਮਹਾਰਾਜ ਬਾਲਕ ਦਾਸ ਜੀ, ਸੇਵਾ ਕਰ ਰਹੇ ਨੇ। ਇਹਨਾਂ ਦੱਸਿਆ ਕਿ ਮਤਲਬ ਬਹੁਤ ਹੀ ਵਧੀਆ ਤਰੀਕੇ ਨਾਲ ਭਜਨ ਗਾਇਨ ਕੀਤਾ ਜਾ ਰਿਹਾ ਹੈ, ਲੰਗਰ ਲਗਾਏ ਜਾ ਰਹੇ ਨੇ। ਮਹਾਰਾਜ ਦੀ ਯਾਦ ਵਿੱਚ ਮਹਾਰਾਜ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਕੇਕ ਕੱਟ ਕੇ ਜਨਮ ਦਿਨ ਮਨਾਇਆ ਜਾਵੇਗਾ। ਬਣੇ ਰਹੋ ਕਲਾਨੌਰ ਪੋਸਟ ਨਿਊਜ਼ ਨਾਲ। ਧੰਨਵਾਦ।